ਜੀ ਵਾਜੀ ਹਰ ਕੋਈ ਦੱਸ ਤਾ ਨੇ ਤੁਸੀਂ ਲਗਾਤਾਰ ਅਪੀਲ ਕਰ ਰਹੇ ਹੋ ਤੁਹਾਨੂੰ ਫਜ਼ਿਲਕਾ ਕਮੇਟੀ ਦੇ ਵਿੱਚ ਵੀ ਜਿਹੜੀ ਹੈ ਦਿੱਤਾ ਗਿਆ ਹੈ ਕਾਂਗਰਸ ਕੋਲ ਤਾਂ ਕਿਵੇਂ ਦੇਖਦਾ ਕਿ ਪੂਰਾ ਮਤਲਬ ਜੋ ਇਸ ਵੇਲੇ ਹੜ੍ਹਾਂ ਦਾ ਹਾਲ ਹੈ ਸਾਰੇ ਪੰਜਾਬ ਨੂੰ ਪਤਾ ਵੀ ਸਾਰਾ ਪੰਜਾਬ ਜਿਹੜਾ ਡਿਕਲੇਅਰ ਕਰ ਦਿੱਤਾ ਗਿਆ ਕਿ ਅਫੈਕਟਡ ਹੈ ਔਰ ਉਹਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਔਰ ਰਾਹੁਲ ਗਾਂਧੀ ਜੀ ਦੀ ਜਿਹੜੀ ਸੋਚ ਹੈ ਉਹਦੇ ਮੁਤਾਬਿਕ ਅਸੀਂ ਇਹ ਆਪਣਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਕਮੇਟੀਆਂ ਬਣਾਤੀਆਂ ਨੇ ਔਰ ਜਿਹੜਾ ਕਮੇਟੀ ਫਾਜ਼ਲ ਕਾਦੀ ਬਣੀ ਹੈ ਉਹਦੇ ਵਿੱਚ ਮੈਨੂੰ ਵੀ ਪਾਇਆ ਗਿਆ ਹੈ ਔਰ ਸਾਬਕਾ ਮੰਤਰੀ ਵੀ ਉਹਦੇ ਵਿੱਚ ਹੈਗੇ ਨੇ ਤੇ ਸਾਰੇ ਹੈਗੇ ਆ ਅੱਜ ਤੋਂ 2 ਦਿਨ ਪਹਿਲਾਂ ਰਾਜਾ ਵੜਿੰਗ ਜੀ ਨੇ ਵੀ ਪ੍ਰਧਾਨ ਜੀ ਨੇ ਵੀ ਮੁਖਸ਼ਿੱਦ ਸਾਹਿਬ ਮੀਟਿੰਗ ਸੱਦੀ ਸੀ ਉਸ ਮੀਟਿੰਗ ਦੇ ਵਿੱਚ ਵੀ ਫੈਸਲਾ ਹੋਇਆ ਸੀ ਔਰ ਤਿਲਫਲਮਾਇਆ ਵੀ ਅਸੀਂ ਸਾਰਿਆਂ ਨੇ ਆਪ ਦੇ ਉੱਪਰ ਇਕੱਠੀ ਕੀਤੀ ਹੈ ਔਰ ਜਿੰਨੇ ਵੀ ਜ਼ਰੂਰਤ ਹੈ ਹਰ ਪੇਂਡਤ ਇਲਾਕੇ ਦੇ ਵਿੱਚ ਅਸੀਂ ਸਾਰੀ ਪੂਰੀ ਕਰਾਂਗੇ ਜਿੰਨਾ ਵੱਦ ਤੋਂ ਵੱਦ ਅਸੀਂ ਆਪਦਾ ਯੋਗਦਾਨ ਪਾ ਸਕੇ ਅੱਜ ਜੋ ਹਾਲਾਤ ਨੇ ਜੋ ਸਾਡੀਆਂ ਰਿਪੋਰਟਾਂ ਆ ਰਹੀਆਂ ਨੇ ਭਾਈ ਉੱਤੇ ਚੀਜ਼ਾਂ ਪਹੁੰਚੀਆਂ ਨੇ ਔਰ ਕਈ ਦਾਵਾਂ ਦੇ ਕੁਝ ਪਹੁੰਚਿਆ ਔਰ ਜਿਹੜਾ ਅਸਲ ਇਹਦਾ ਇੰਪੈਕਟ ਆਣਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਣਾ ਜਦੋਂ ਪਾਣੀ ਚਲਾ ਜਾਣਾ ਨੀਚੇ ਚਲਾ ਜਾਣਾ ਔਰ ਉਸ ਦੇ ਬਾਅਦ ਜਿਹੜੀ ਬਿਮਾਰੀ ਦਾ ਡਰ ਹੈ ਫੈਲਣ ਦਾ ਜਾਂ ਚਟੀਆਂ ਦੂਸਰੀਆਂ ਸਮੱਸਿਆਵਾਂ ਨੇ ਜ਼ਿਮੀਂਦਾਰਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਜਿਹੜੀਆਂ ਉੱਤੇ ਉਹਨਾਂ ਦਾ ਇਹ ਕਮੇਟੀ ਬੈਠ ਕੇ ਹੱਲ ਕੱਢੂਗੀ ਔਰ ਉਹਨਾਂ ਦੀ ਸਹਾਇਤਾ ਕਰੋਗੇ ਵੱਧ ਤੋਂ ਵੱਧ ਯੋਗਦਾਨ ਪਾ ਕੇ ਕਾਂਗਰਸ ਪਾਰਟੀ ਸਾਰੇ ਪੰਜਾਬ ਦੇ ਵਿੱਚ ਇਹ ਰਾਹੁਲ ਜੀ ਦਾ ਆਦੇਸ਼ ਹੈ ਕਿ ਕਾਂਗਰਸ ਵਰਕਰ ਅਸੀਂ ਸਾਡੀਆਂ ਜਿਹੜੀਆਂ ਮੀਟੀਆਂ ਚੱਲ ਰਹੀਆਂ ਸੀ ਪਾਰਟੀ ਦੀਆਂ ਉਹ ਵੀ ਸਾਰੀਆਂ ਪੋਸਟਪੋਨ ਕਰਤੀਆਂ ਨੇ ਔਰ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਪ੍ਰਾਇੋਰਟੀ ਹੈ ਉਹ ਇਹ ਹੈ ਕਿ ਹਰ ਪੇਂਡੂ ਇਲਾਕੇ ਦੇ ਵਿੱਚ ਜਾ ਕੇ ਹਰ ਪੇਂਡੂ ਲੋਕਾਂ ਦੇ ਜਿਹੜੀਆਂ ਸਮੱਸਿਆਵਾਂ ਨੇ ਲੋਕ ਤਕਲੀਫਾਂ ਨੇ ਉਹਨਾਂ ਨੂੰ ਸਹਾਰਾ ਲਾਉਣਾ ਹੈ ਔਰ ਜੋ ਵੀ ਆਮ ਪਬਲਿਕ ਕਰ ਸਕੀ ਉਹ ਕਰਨਾ ਹੈ ਕਿਉਂਕਿ ਜਿੱਤੇ ਤੱਕ ਆਮ ਆਦਮੀ ਪਾਰਟੀ ਦਾ ਸਵਾਲ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਬਿਲਕੁਲ ਫੇਲ ਹੋ ਚੁੱਕੀ ਹੈ ਮੈਂ ਇਹਨਾਂ ਨੂੰ ਥੋੜੇ ਰਾਹੀਂ ਪੁੱਛਣਾ ਚਾਹਣਾ ਹੈ ਕਿ ਲੋਕਾਂ ਸਾਹਮਣੇ ਇਹ ਕਮ ਸੇ ਕਮ ਇਹ ਦੱਸਣ ਕਿ ਡਿਜ਼ਾਸਟਰ ਮੈਨੇਜਮੈਂਟ ਫੰਡ ਜਿਹੜਾ ਹੈਗਾ ਇਸ ਸਾਲ ਇਹਨਾਂ ਕੋਲ ਕਿੰਨਾ ਸੀਗਾ ਕਿੰਨੇ ਕਰੋੜ ਸੀ ਕਿੰਨੇ 100 ਕਰੋੜ ਸੀ ਕਿੰਨੇ ਹਜ਼ਾਰ ਕਰੋੜ ਸੀ ਇਹ ਦੱਸਣ ਔਰ ਦੂਜੇ ਪਾਸੇ ਇਹ ਵੀ ਦੱਸਣ ਕਿ ਜਿਹੜਾ ਇਹਨਾਂ ਨੇ ਅਸਥਿਹਾਰਵਾਦੀ ਦੇ ਉੱਤੇ ਪੈਸਾ ਲਾਇਆ ਹੈ ਇਸ ਸਾਲ ਦੇ ਵਿੱਚ ਕਿੰਨਾ ਲਾਇਆ ਔਰ ਪਿਛਲੇ ਸਾਲਾਂ ਦੇ ਵਿੱਚ ਕਿੰਨਾ ਲਾਇਆ ਔਰ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਅੱਜ ਇਹਨਾਂ ਕੋਲੇ ਫੰਡ ਵੀ ਅਵੇਲੇਬਲ ਹੈ ਨਹੀਂਗਾ ਐਸ ਕਰਕੇ ਅੱਜ ਪੰਜਾਬ ਦਾ ਬਹੁਤ ਬੁਰਾ ਹਾਲ ਹੋਇਆ ਹੈ ਅੱਜ ਇਹ ਲੱਗਦਾ ਕੇਂਦਰ ਦੇ ਮੰਤਰੀ ਨੇ ਸੀਐਮ ਮਾਨ ਨਾਲ ਮੁਲਾਕਾਤ ਕਰ ਰਏ ਨੇ ਤਾਂ ਉਹ ਕਿਵੇਂ ਦਿੱਕੋ ਜੋ ਆਏ ਦੇਰ ਆਏ ਦਰੋਸਤ ਆਏ ਐਸ ਵੇਲੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਸਹਾਇਤਾ ਕਰਨ ਦੀ ਜ਼ਰੂਰਤ ਹੈ ਔਰ ਜੋ ਵੀ ਐਸ ਪਰਸਨ ਕੋਈ ਕਿਸੇ ਕੋਈ ਕਦਮ ਚੱਕਦਾ ਹੈ ਤੋ ਸ਼ਲਾਖਾ ਜਾਊਗਾ। ਤਾਂ ਕਿ ਅਪੀਲ ਕੀ ਕਰੂੰਗੇ ਯੂਥ ਕਲੱਬ ਵੀ ਨੇ ਸਮਾਜਿਕ ਸੰਸਥਾ ਵੀ ਨੇ ਉਹਨਾਂ ਨੇ ਵੀ ਅਪੀਲ ਕੀਤੀ। ਮੈਂ ਆਪ ਦੇ ਖਾਸ ਕਰਕੇ ਲੰਬੀ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਣਾ ਹੈ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਜਦੋਂ ਥੋੜੇ ਜਿਹੇ ਹਾਲਾਤ ਪਾਣੀ ਦੇ ਸੁਧਰਣਗੇ ਉਦੋਂ ਆਪਾਂ ਉੱਥੇ ਜਾ ਕੇ ਸਾਰਾ ਦੇਖਾਂਗੇ ਕਿ ਕਿਸ ਕਿਸ ਚੀਜ਼ ਦੀ ਲੋੜ ਹੈ। ਤੇ ਆਮ ਫਿਰ ਆ ਕੇ ਪਿੰਡਾਂ ਦੇ ਵਿੱਚ ਨਗਰਾਂ ਦੇ ਵਿੱਚ ਆ ਕੇ ਉਹਨਾਂ ਚੀਜ਼ਾਂ ਦਾ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਤੋਂ ਇਸ ਯੋਗਦਾਨ ਪਵਾ ਕੇ ਤੇ ਆਪਣੇ ਜਿਹੜੇ ਸਾਥੀ ਨੇ ਕਿਸਾਨ ਵੀਰ ਨੇ ਜਾਂ ਗਰੀਬ ਕਰੰਦੇ ਨੇ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਜ਼ਰੂਰਤਾਂ ਨੂੰ ਸਮਝ ਕੇ ਉਹਨਾਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਵੇ ਪ੍ਰਧਾਨਾਂ ਨੂੰ ਨਾਲ ਲੈ ਕੇ ਤੋਂ ਉਹਨਾਂ ਨੂੰ ਸਾਡੇ ਵਰਕਰਾਂ ਨੂੰ ਨਾਲ ਲੈ ਕੇ ਅਸੀਂ ਇਹੀ ਗੱਲ ਤੇ ਮੀਟਿੰਗ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਜਾ ਕੇ ਫਾਹਲ ਕਾ ਇਲਾਕੇ ਦੇ ਵਿੱਚ ਜਾ ਕੇ ਡਿਸਟ੍ਰਿਕਟ ਦੇ ਵਿੱਚ ਜਾ ਕੇ ਜਿਹੜੇ ਹਰ ਕਿਸੇ ਲੋਕ ਨੇ ਉਹਨਾਂ ਨਾਲ ਕਿਵੇਂ ਤਾਲਮਿਲ ਕਰਨਾ ਹੈ ਔਰ ਉਹਨਾਂ ਦੀਆਂ ਜਿਹੜੀਆਂ ਲੋਡ ਲੋਡ ਬੰਦ ਚੀਜ਼ਾਂ ਨੇ ਉਹਨਾਂ ਨੂੰ ਕਿੱਥੋਂ ਅਸੀਂ ਮੋਈਆ ਕਰਾਵਾਂ